ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅੰਮ੍ਰਿਤਸਰ ਵੇਰਕਾ ਬਾਈਪਾਸ ਤੇ ਖੜ੍ਹੇ ਹਾਂ ਔਰ ਇਹ ਜਿਹੜਾ ਤੁਸੀਂ ਵਿਸ਼ਾਲ ਜੰਗਲ ਦੇਖ ਰਹੇ ਹੋ, ਇਹ 4000 ਰੁੱਖ ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 400 ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਲਗਾਇਆ ਗਿਆ ਸੀ। ਔਰ ਇਹ ਸਾਰਾ ਜੰਗਲ ਕਿਸੇ ਸ਼ਰਾਰਤੀ ਬੰਦੇ ਵੱਲੋਂ ਬੀੜੀ ਸੁੱਟ ਕੇ, ਸਿਗਰਟ ਸੁੱਟ ਕੇ ਸਾੜ ਦਿੱਤਾ ਗਿਆ ਜਾਂ ਸ਼ਰਾਰਤ ਨਾਲ ਸਾੜ ਦਿੱਤਾ ਗਿਆ। ਇਸ ਦੀਆਂ ਵੀਡੀਓ ਬਹੁਤ ਵਾਇਰਲ ਹੋਈਆਂ, ਬਹੁਤ ਜ਼ਿਆਦਾ ਲੋਕ ਇੱਥੇ ਆਏ ਸੀਗੇ ਜਿਹੜੇ ਪ੍ਰਸ਼ਾਸਨ ਤੇ ਉਂਗਲਾਂ ਚੁੱਕਦੇ ਸੀ, ਮਹਿਕਮੇ ਤੇ, ਸਰਕਾਰ ਤੇ, ਪਰ ਬਾਅਦ ਵਿੱਚ ਉਹ ਨਹੀਂ ਲੱਭੇ ਇੱਥੇ। ਅਸੀਂ ਇੱਥੇ 4000 ਜਿੱਥੇ ਰੁੱਖ ਸੜੇ, ਉੱਥੇ ਪ੍ਰਸ਼ਾਸਨ ਦੇ ਨਾਲ ਲੱਗ ਕੇ, ਅੰਮ੍ਰਿਤਸਰ ਦੇ MP ਸਾਹਿਬ ਦਾ ਸਹਿਯੋਗ ਲੈ ਕੇ, ਮੀਡੀਆ ਦਾ ਸਹਿਯੋਗ ਲੈ ਕੇ, ਇੱਥੇ ਹੀ ਨਹੀਂ, ਇਸ ਦੇ ਆਲੇ ਦੁਆਲੇ ਵੀ 10,000 ਬੂਟਾ ਲਾਇਆ ਔਰ 5000 ਹੋਰ ਲਾ ਰਹੇ ਹਾਂ। ਕਈ ਮਹਾਂਪੁਰਸ਼ਾਂ ਕੋਲੋਂ ਅਸੀਂ ਜਿਹੜੇ ਆ ਲੈ ਕੇ ਆਏ 5-5 ਫੁੱਟ ਦੇ ਬੂਟੇ ਜਿਹੜੇ ਆ, 4-4 ਫੁੱਟ ਦੇ, ਔਰ ਇਹ ਸਾਰਾ ਵਿਸ਼ਾਲ ਜੰਗਲ ਜਿਹੜਾ ਤਿਆਰ ਹੋ ਗਿਆ। ਦੁੱਖ ਦੀ ਗੱਲ ਆ ਕਿ ਰੁੱਖਾਂ ਨੂੰ ਪਾਲਣਾ ਬਹੁਤ ਔਖਾ ਵਾ। ਕੁਦਰਤ ਨਾਲ ਪਿਆਰ ਜੋ ਇਨਸਾਨ ਕਰਦਾ, ਕੁਦਰਤ ਵੀ ਉਸ ਦੀ ਮਦਦ ਨੇੜੇ ਹੋ ਕੇ ਕਰਦੀ ਆ। ਜਦੋਂ ਇੱਥੇ ਅਸੀਂ ਬੂਟੇ ਲਾਉਣੇ ਸ਼ੁਰੂ ਕੀਤੇ ਸੀ, ਉਸ ਵੇਲੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਸਾਨੂੰ ਸਾਰਿਆਂ ਕਿਹਾ ਸੀ, ਕੱਖ ਨਹੀਂ ਹੋਣਾ, ਇਹ ਖਤਮ ਹੋ ਗਿਆ ਜੰਗਲ, ਡਰਾਮੇ ਆ। ਪਰ ਜਿਸ ਵੇਲੇ ਅਸੀਂ ਇਹ ਮੁਹਿੰਮ ਵਿੱਢੀ ਸੀ, ਉਸ ਵੇਲੇ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਇਸ ਜਗ੍ਹਾ ਤੇ ਮੀਂਹ ਪੈਣਾ ਸ਼ੁਰੂ ਹੋ ਗਿਆ ਸੀ। ਔਰ ਬਰਸਾਤਾਂ ਦੇ ਵਿੱਚ ਜਦੋਂ ਅਸੀਂ ਪੂਰੇ 3 ਤੋਂ 4 ਮਹੀਨੇ ਜਿਹੜਾ ਇੱਥੇ ਰਾਤ ਦਿਨ ਇੱਕ ਕੀਤੇ, ਉਸ ਤੋਂ ਬਾਅਦ ਅਸੀਂ ਫਿਰ 2-3 ਮਹੀਨੇ ਲਗਾਤਾਰ ਹੀ ਲੱਗੇ ਰਹੇ ਕਿ ਕੋਈ ਕਮੀ ਨਾ ਰਹਿ ਜੇ ਕਿਸੇ ਤਰ੍ਹਾਂ ਦੀ। ਇਹ ਬੂਟੇ ਪਲ ਗਏ, ਅੱਜ 5-5 ਫੁੱਟ ਦੇ, 4-4 ਫੁੱਟ ਦੇ ਬੂਟੇ ਹੋ ਗਏ ਆ। ਪਰ ਦੁੱਖ ਦੀ ਗੱਲ ਹੈ ਕਿ ਕੁਝ ਸ਼ਰਾਰਤੀ ਲੋਕ, ਇਹ ਆਲਾ ਦੁਆਲਾ ਕਵਰ ਆ, ਫੇਰ ਆ ਕੇ ਇੱਥੇ ਸ਼ਰਾਬ ਪੀਂਦੇ ਨੇ, ਨਸ਼ਾ ਕਰਦੇ ਨੇ ਔਰ ਇੱਥੇ ਆਣ ਕੇ ਸੁੱਟ ਜਾਂਦੇ ਨੇ ਕਦੀ ਸ਼ਰਾਬ ਦੀਆਂ ਬੋਤਲਾਂ ਤੇ ਕਦੀ ਕੁਝ ਲੋਕ ਸ਼ਰਾਰਤੀ ਨੇ, ਖਾਸ ਕਰਕੇ ਉਹ ਸ਼ਰਾਰਤੀ ਲੋਕ ਆ ਪਰਲੇ ਬੰਨੇ ਝੁੱਗੀਆਂ 'ਚ ਰਹਿੰਦੇ, ਜਿਨ੍ਹਾਂ ਨੇ ਬੱਕਰੇ ਰੱਖੇ ਆ, ਮੁਰਗੇ ਰੱਖੇ ਆ, ਉਹ ਇੱਥੋਂ ਧਰੇਕਾਂ ਜਿਹੜੀਆਂ ਉਹਨਾਂ ਦੇ ਉੱਤੋਂ ਟਾਹਣੀਆਂ ਤੋੜ ਤੋੜ ਕੇ ਲੈ ਜਾਂਦੇ ਆ ਤੇ ਉਹ ਸਾਰੀਆਂ ਜਿਹੜੀਆਂ ਵਾ ਉੱਥੇ ਜਾਨਵਰਾਂ ਨੂੰ ਪਾਉਂਦੇ। ਔਰ ਮੈਂ ਦੱਸ ਦੇਣਾ ਚਾਹੁੰਦਾ ਕਿ ਇਹ ਬੂਟੇ ਅਸੀਂ ਜਿਹੜੇ ਲਾਏ ਆ ਔਰ ਬੜੇ ਇੱਥੇ ਮਿਹਨਤ ਕਰਕੇ ਪਾਲੇ ਆ। ਜੇਕਰ ਇੱਥੇ ਸਾਨੂੰ ਪਤਾ ਲੱਗ ਗਿਆ ਕੋਈ ਨਸ਼ਾ ਕਰਦਾ ਸਾਡੇ ਦਾਗ ਹੈ, ਸਾਡੇ ਗੁਰੂ ਦੀ ਯਾਦ ਦੇ ਵਿੱਚ ਹੈ ਜੰਗਲ, ਤੇ ਇੱਥੇ ਰੁੱਖਾਂ ਦੇ ਨਾਲ ਬੰਨ੍ਹ ਕੇ ਜੁੱਤੀ ਫੇਰਾਂਗੇ, ਯਾਦ ਰੱਖਿਓ, ਮੈਂ ਤੁਹਾਨੂੰ ਦੱਸਦਾ ਇਹ ਗੱਲ। ਔਰ ਮੈਂ ਇੱਥੇ ਜੇ ਕਿਸੇ ਨੂੰ ਬੂਟੇ ਤੋੜਦਾ ਵੇਖ ਲਿਆ ਤੇ ਉਹ ਵੀ ਯਾਦ ਰੱਖਿਓ ਵੀ ਕੀ ਭਾਅ ਬੀਤਦੀ। ਫਿਰ ਮੈਂ ਦਿਖਾ ਦੇਣਾ ਕਿ ਆਹ ਵੇਖੋ ਸ਼ਰਾਬ ਦੀਆਂ ਬੋਤਲਾਂ ਕਿਸ ਤਰ੍ਹਾਂ ਨਾਲ ਪਈਆਂ ਵਾ। ਇਹ ਉਹ ਸ਼ਰਾਬ ਦੀਆਂ ਬੋਤਲਾਂ ਨੇ, ਆਹ ਕੱਚ ਆ, ਆਹ ਦੇਖੋ ਕਿਸ ਤਰ੍ਹਾਂ ਦੇ ਨਾਲ ਕਿ ਕੋਈ ਇੱਥੇ ਆਵੇ ਤੇ ਜੇ ਕਿਸੇ ਦੇ ਵੱਜ ਜੇ ਤੇ ਫਿਰ ਕੀ ਹਾਲਾਤ ਹੋਣਗੇ। ਆਹ ਵੇਖੋ ਆਲੇ ਦੁਆਲੇ ਕਿੰਨੇ ਬੂਟੇ ਵੱਢ ਕੇ ਸੁੱਟਤੇ ਆ। ਆਹ ਬੂਟੇ ਅਸੀਂ ਲਾਉਣੇ ਆ। ਆਹ ਵੇਖੋ ਲੋਕਾਂ ਦੇ ਕੰਮ, ਆਹ ਨਵੇਂ ਬੂਟੇ ਆ, ਆਹ ਸਾਰੇ ਬੂਟੇ ਆ। ਔਰ ਕਈ ਇੱਥੇ ਟੀਕੇ ਪਏ ਆ, ਕਈ ਆਹ ਵੇਖੋ, ਆਹ ਪੱਤੇ ਤੋੜ ਕੇ ਬੂਟੇ ਸੁੱਟ ਜਾਂਦੇ ਆ, ਪਲੇ ਪਲਾਏ ਰੁੱਖ ਜਿਹੜੇ ਸੁੱਟ ਜਾਂਦੇ ਆ। ਔਰ ਇਸ ਤਰ੍ਹਾਂ ਦੇ ਨਾਲ ਹੀ ਆਹ ਕਿੰਨੀਆਂ ਧਰੇਕਾਂ ਜਿਹੜੀਆਂ ਲਾਉਣ ਵਾਲੀਆਂ ਸੀ, ਆਹ ਨਵੇਂ ਬੂਟੇ ਸੀ ਲਾਉਣ ਵਾਲੇ, ਆਹ ਸਾਰੇ ਉੱਤੋਂ ਤੋੜ ਦਿੱਤੇ, ਟਾਹਣੀਆਂ ਤੋੜਤੀਆਂ। ਆਹ ਵੇਖੋ, ਬੂਟਾ ਵੱਢ ਹੀ ਦਿੱਤਾ ਇੱਥੋਂ। ਸੋ ਇਹੋ ਜਿਹੇ ਹਾਲਾਤ ਜਿਹੜੇ ਆ ਆ ਤੁਹਾਨੂੰ ਨਾਲ ਨਾਲ ਮੈਂ ਸਾਰੇ ਵਿਖਾ ਦਿੰਦਾ ਕਿ ਆ ਵੇਖੋ ਕਿੱਥੋਂ ਤੱਕ ਬੂਟੇ ਵੱਢੇ ਆ। ਇਹ ਬੂਟੇ ਜਿਹੜੇ ਆ, ਆ ਵੇਖੋ, ਆ ਨਵੇਂ ਬੂਟੇ ਜਿਹੜੇ ਆ, ਇਹ ਤੋੜ ਦਿੱਤੇ ਗਏ ਆਲੇ ਦੁਆਲੇ। ਆ ਕਿੰਨੇ ਧਰੇਕਾਂ ਦੇ ਬੂਟੇ ਜਿਹੜੇ ਦੂਰੋਂ ਦੂਰੋਂ ਤੋੜ ਦਿੱਤੇ ਗਏ ਆ। ਇਸ ਤਰ੍ਹਾਂ ਦੇ ਨਾਲ ਹੀ ਇੱਧਰ ਵੇਖੋ, ਆ ਬੂਟੇ ਜਿਹੜੇ ਤੁਰੇ ਸੀਗੇ, ਇਹ ਸਾਰੇ ਬੂਟੇ ਆ ਵੇਖੋ, ਆ ਨਾਲੋਂ ਕੀ ਕੀਤਾ। ਇਹ ਹਾਲਾਤ ਨੇ। ਆ ਵੇਖੋ, ਇਹ ਸਾਰੇ ਪੱਤੇ ਤੋੜ ਤੋੜ ਕੇ ਇੱਥੇ ਜਾਨਵਰਾਂ ਨੂੰ ਪਾਉਣ ਦੇ ਲਈ ਜਿਹੜੇ ਲੋਕ ਆਉਂਦੇ ਨੇ ਤੇ ਆ ਬੂਟੇ ਤੋੜ ਦਿੰਦੇ ਨੇ ਉੱਤੋਂ। ਸੋ ਬਹੁਤ ਮਾੜੀ ਗੱਲ ਆ। ਇਹ ਜੰਗਲ ਜਿਹੜਾ ਵਾ ਤਿਆਰ ਕਰਨ ਨੂੰ ਸਮਾਂ ਲੱਗਦਾ ਵਾ, ਪਰ ਤੁਸੀਂ ਲੋਕ ਇੱਥੇ ਉਜਾੜ ਕੇ ਚਲ ਜਾਂਦੇ ਜੇ। ਕਿੱਡੀ ਮਾੜੀ ਗੱਲ ਆ, ਕਿੱਡੀ ਦੁੱਖ ਦੀ ਗੱਲ ਆ ਕਿ ਇਹ ਹਰਿਆ ਭਰਿਆ ਜੰਗਲ, ਇਹ ਕੁਦਰਤੀ ਹਵਾ, ਪਾਣੀ, ਪਵਨ, ਜਿਹੜੀ ਅਸੀਂ ਗੱਲ ਕਰਦੇ ਹਾਂ, ਮਹਾਰਾਜ ਨੇ ਗੁਰਬਾਣੀ 'ਚ ਜਿਨ੍ਹਾਂ ਦਾ ਜ਼ਿਕਰ ਕੀਤਾ ਤੇ ਸਾਰਾ ਹਰਿਆ ਭਰਿਆ ਜੰਗਲ ਉਹ ਗੁਰੂ ਦੀ ਕਿਰਪਾ ਨਾਲ ਹੋ ਗਿਆ। ਪਰ ਦੁੱਖ ਦੀ ਗੱਲ ਆ ਕਿ ਕੁਝ ਲੋਕ ਇਸ ਜੰਗਲ ਨੂੰ ਉਜਾੜਨ ਤੇ ਤੁਲੇ ਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਭਰਾਵੋ, ਆ ਵੇਖੋ, ਇਹ ਇੰਨਾ ਸੋਹਣਾ ਜੰਗਲ ਤਿਆਰ ਕੀਤਾ, ਆਲੇ ਦੁਆਲੇ ਵੇਖੋ। ਜਦੋਂ ਅਸੀਂ ਇੱਥੇ ਆਉਂਦੇ ਆ, ਸਾਡੇ ਮਨ ਨੂੰ ਸੰਤੁਸ਼ਟੀ ਮਿਲਦੀ, ਖੁਸ਼ੀ ਮਿਲਦੀ ਆ ਕਿ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਇੰਨੇ ਜੋਗੇ ਹੋਏ ਅਸੀਂ ਵੀ ਇੱਥੇ ਜਿਹੜਾ ਵਾ ਬੂਟੇ ਲਾ ਸਕੇ। ਆ ਵੇਖੋ, ਆ ਸਾਰੀਆਂ ਟਾਹਣੀਆਂ ਵੱਢ ਵੱਢ ਕੇ, ਤੋੜ ਤੋੜ ਕੇ ਸੁੱਟੀਆਂ ਜਿਹੜੀਆਂ, ਇਹ ਉਹ ਪਾਪੀਆਂ ਦੇ ਕੰਮ ਆ ਜਿਹੜੇ ਲੋਕ ਕੁਦਰਤ ਤੋਂ ਕੁਝ ਲੈਣਾ ਨਹੀਂ, ਕੁਝ ਦੇਣਾ ਨਹੀਂ, ਕਿਉਂਕਿ ਸਾਡਾ ਲੈਣਾ ਦੇਣਾ, ਆਉਣਾ ਜਾਣਾ ਇਸ ਦੁਨੀਆ ਤੇ ਬਣਿਆ ਵਾ। ਕੁਦਰਤ ਨੇ ਸਾਨੂੰ ਅਨੇਕਾਂ ਸਵਾਸ ਦਿੱਤੇ ਆ, ਉਸ ਦੇ ਬਦਲੇ ਅਸੀਂ ਰੁੱਖ ਲਾਉਂਦੇ ਆ, ਇਹ ਸਾਡਾ ਫਰਜ਼ ਬਣਦਾ। ਅਸੀਂ ਉਹਦੇ ਤੋਂ ਲੈਣਾ ਦੇਣਾ ਤੇ ਛੱਡ ਦਈਏ ਗੱਲ, ਉਲਟਾ ਉਜਾੜਨ ਤੇ ਤੁਲੇ ਆ। ਸੋ ਕੁਦਰਤ ਦੇ ਨਾਲ ਖਿਲਵਾੜ ਕਰਨਾ ਕਿਤੇ ਮਹਿੰਗਾ ਨਾ ਪੈ ਜੇ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਅਸੀਂ ਇੱਥੇ ਜਿਹੜਾ ਇੱਕ ਇੱਕ ਬੂਟਾ ਵਾ ਜਿਹੜਾ ਉਹ ਦਿਲੋਂ ਲਾਇਆ ਔਰ ਗੁਰੂ ਸਾਹਿਬ ਦੇ ਆਸ਼ੀਰਵਾਦ ਨਾਲ ਲਾਇਆ। ਅਕਾਲ ਸੇਵਾ ਫਾਊਂਡੇਸ਼ਨ ਵੱਲੋਂ ਰਾਤ ਦਿਨ ਇੱਥੇ ਇੱਕ ਕਰ ਦਿੱਤਾ ਗਿਆ। ਔਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਤੁਸੀਂ ਸਾਡੀ ਮਿਹਨਤ 'ਚ ਜੇ ਸਾਡਾ ਸਾਥ ਨਹੀਂ ਦੇ ਸਕਦੇ ਤੇ ਇਹਨਾਂ ਰੁੱਖਾਂ ਨੂੰ ਉਜਾੜਨ ਦਾ ਵੀ ਤੁਹਾਨੂੰ ਕੋਈ ਹੱਕ ਨਹੀਂ ਆ। ਜੇ ਕੋਈ ਇੱਥੇ ਨਸ਼ਾ ਕਰਦਾ ਕਾਬੂ ਸਾਡੇ ਆ ਗਿਆ ਤੇ ਮੁੜ ਕੇ ਨਾ ਕਿ ਉਹ ਸੇਵਾ ਹੋ ਗਈ ਤੇ ਨਾ ਸਾਨੂੰ ਗਿਆਨ ਦੇਣ ਆ ਜਿਓ ਫੇਸਬੁੱਕ ਵਿਦਵਾਨ ਬਾਅਦ ਚੋਂ, ਕਿਉਂਕਿ ਜੇ ਤੁਸੀਂ ਲਾਉਣਾ ਨਹੀਂ, ਤੁਸੀਂ ਕੁਝ ਕਰਨਾ ਨਹੀਂ, ਤੇ ਫਿਰ ਤੁਸੀਂ ਉਜਾੜਨ ਦਾ ਵੀ ਤੁਹਾਨੂੰ ਕੋਈ ਅਧਿਕਾਰ ਨਹੀਂ ਆ। ਤੇ ਮੈਂ ਜੰਗਲਾਤ ਮਹਿਕਮੇ ਨੂੰ ਔਰ ਪ੍ਰਸ਼ਾਸਨ ਨੂੰ ਬੇਨਤੀ ਕਰੂੰ ਕਿ ਇੱਥੇ ਕੈਮਰੇ ਲਵਾਏ ਜਾਣ ਔਰ ਇੱਥੇ ਧਿਆਨ ਰੱਖਿਆ ਜਾਵੇ ਖਾਸ ਕਰਕੇ ਕਿ ਇਹ ਜਿਹੜਾ ਵਿਸ਼ਾਲ ਜੰਗਲ, ਇਹਨੂੰ ਤਿਆਰ ਹੋਣ ਲਈ ਕਿੰਨਾ ਟਾਈਮ ਲੱਗ ਗਿਆ। ਉਜਾੜਨ ਵਾਲੇ ਦਾ ਕੀ ਆ, ਉਹ ਇੱਥੇ ਆਣ ਕੇ ਇਹ ਲੋਕ ਤੇ ਪਿਕਨਿਕ ਸਪੋਟ ਸਮਝਦੇ ਆ, ਪੀਂਦੇ ਸਿਗਰਟਾਂ ਬੀੜੀਆਂ ਤੇ ਸੁੱਟ ਕੇ ਚਲ ਜਾਂਦੇ। ਸੋ ਕਿਤੇ ਨਾ ਕਿਤੇ ਸਾਡਾ ਫਰਜ਼ ਬਣਦਾ ਕਿ ਇਹ ਸੋਹਣੇ ਜੰਗਲ ਨੂੰ ਅਸੀਂ ਹੋਰ ਹਰਿਆ ਭਰਿਆ ਕਰੀਏ, ਵਾਤਾਵਰਨ ਨੂੰ ਹੋਰ ਹਰਿਆ ਭਰਿਆ ਕਰੀਏ ਤੇ ਇਹਨਾਂ ਚੀਜ਼ਾਂ ਨੂੰ ਸਾਂਭੀਏ, ਨਾ ਕਿ ਉਜਾੜੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।